Sir, of course Punjab crisis ਦੇ ਵਿੱਚ ਹੈਗਾ, ਕਿਉਂਕਿ ਲਗਭਗ ਚਾਰ ਲੱਖ ਵੀਹ ਹਜ਼ਾਰ ਕਰੋੜ ਦਾ ਆਪਣੇ ਸਿਰ ਕਰਜ਼ਾ ਹੈਗਾ।
ਹੂੰ
ਤੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਉਦਾਹਰਨ ਦੇਣਾ ਚਾਹੁੰਦਾ ਹੈਗਾ, ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਆਪਣਾ ਬਲੂ ਸਟਾਰ ਆਪਰੇਸ਼ਨ ਹੋਇਆ ਸੀਗਾ, ਜਦੋਂ ਲੱਖਾਂ ਆਪਣੇ ਨੌਜਵਾਨ ਵੀਰ ਸਿੱਖ ਭਾਈਚਾਰਾ ਕਤਲੇਆਮ ਦੇ ਵਿੱਚ ਮਾਰਿਆ ਗਿਆ ਸੀਗਾ, ਉਦੋਂ ਜਿਹੜੀ ਆਰਮੀ ਸਾਰੀ ਪੰਜਾਬ ਦੇ ਵਿੱਚ, ਜਿਹੜੀ ਪੰਜਾਬ ਸੈਂਟਰ ਦੇ ਵਿੱਚ ਪੰਜਾਬ ਦੇ ਵਿੱਚ ਯੂਜ਼ ਹੋਈ ਸੀਗੀ, ਉਹ ਸਾਰਾ ਕਰਜ਼ਾ ਆਪਣੇ ਪੰਜਾਬ ਦੇ ਉੱਤੇ ਪਾਤਾ ਸੀਗਾ।
ਹੂੰ ਸਾਰੇ ਪੈਸੇ, ਜੋ ਵੀ ਉਸ ਟਾਈਮ ਖਰਚਾ ਹੋਇਆ ਸੀ।
ਹਾਂਜੀ, ਜੋ ਵੀ ਸਰ ਖਰਚਾ ਹੋਇਆ ਸੀਗਾ ਉਹਦਾ ਸਰ ਇੰਟਰਸਟ ਲੱਗ ਲੱਗ ਕੇ ਲੱਗ ਲੱਗ ਕੇ ਛੱਤੀ ਸਾਲਾਂ ਦੇ ਵਿੱਚ ਡੇਢ ਲੱਖ ਕਰੋੜ ਹੋਇਆ।
ਹੂੰ ਹੂੰ
ਤੇ ਸਰ ਨੌ ਸਾਲਾਂ ਦੇ ਵਿੱਚ ਉਹਦਾ ਚਾਰ ਗੁਣਾ ਵੱਧ ਗਿਆ ਹੈਗਾ, ਜਿਹੜਾ ਤਕਰੀਬਨ ਮੈਂ ਦੱਸਿਆ ਚਾਰ ਚਾਰ ਪੁਆਇੰਟ ਵੀਹ ਲੱਖ ਕਰੋੜ ਹੋ ਗਿਆ।
ਹੂੰ
ਤੇ ਅਗਰ ਉਹਨੂੰ ਆਪਣੀ ਤਕਰੀਬਨ ਪੋਪੂਲੇਸ਼ਨ ਤਿੰਨ ਕਰੋੜ ਦੀ ਹੈਗੀ ਹੈ ਪੰਜਾਬ ਦੇ ਵਿੱਚ,
ਹੂੰ
ਤੁਸੀਂ ਹੋ, ਮੈਂ ਹੋਵਾਂ, ਕੋਈ ਹੋਵੇ, ਭਲਾ ਛੋਟਾ ਰੇਹੜੀ ਚਲਾਉਂਦਾ ਹੋਵੇ, ਰੇਹੜੀ ਦੇ ਵਿੱਚ ਕੰਮ ਕਰਦਾ ਹੋਵੇ, ਭਲਾ ਰੇਂਜ ਰੋਵਰ ਤੇ ਬਹਿੰਦਾ ਹੋਵੇ, ਉਹਦੇ ਤਕਰੀਬਨ ਹਰ ਬੰਦੇ ਦੇ ਪੰਜਾਬ ਦੇ ਵਿੱਚ ਲਗਭਗ ਇੱਕ ਲੱਖ ਵੀਹ ਹਜ਼ਾਰ ਤੋਂ ਲੈ ਕੇ ਇੱਕ ਲੱਖ ਪੈਂਤੀ ਹਜ਼ਾਰ ਦਾ ਉਹਦੇ ਸਿਰ ਕਰਜ਼ਾ ਹੈਗਾ
ਹੂੰ ਹਰ ਬੰਦੇ ਤੇ।
ਪਰ ਪਰਸਨ, ਹਰ ਬੰਦੇ ਤੇ।
ਤੁਸੀਂ ਤੁਸੀਂ ਅਸੀਂ ਦੋਨੋਂ ਬਹਿ ਕੇ ਇੱਥੇ ਪੋਡਕਾਸਟ ਕਰਦੇ ਹਾਂ, ਸਾਡੇ ਸਿਰ ਤੇ ਇੰਨਾ ਕਰਜ਼ਾ ਹੈਗਾ
ਸਵੇਰ ਉੱਠ ਕੇ ਆਪਾਂ ਦੇਖਦੇ ਹਾਂ ਤਾਂ ਆਪਣੇ ਸਿਰ ਤੇ ਸਮਝ ਲਓ ਇੱਕ ਲੱਖ ਤੀਹ ਹਜ਼ਾਰ ਤੀਹ ਹਜ਼ਾਰ ਦਾ ਕਰਜ਼ਾ ਹੈਗਾ ਆਪਣੇ ਸਿਰ, ਹਰ ਪਰਸਨ ਦੇ ਵਿੱਚ, ਭਲਾ ਬੱਚਾ ਹੋਵੇ, ਭਲਾ ਦੋ ਮਹੀਨਿਆਂ ਦਾ ਕਿਉਂ ਨਾ ਹੋਵੇ ਬੱਚਾ
ਹਰ ਪਰਸਨ ਤੇ। ਹੂੰ ਜੰਮਦੇ ਬੱਚੇ ਤੇ ਕਰਜ਼ਾ ਹੈ ਤੁਸੀਂ।
ਜਾਮਨੇ, ਹਾਂਜੀ, ਭਲਾ ਇੱਕ ਮਿੰਟ ਦਾ ਹੀ ਬੱਚਾ ਹੋਵੇ।
ਹੂੰ
ਮਤਲਬ ਕਿ ਜੀ ਨੌ ਸਾਲਾਂ ਦੇ ਵਿੱਚ ਚਾਰ ਗੁਣਾ ਵਧਣਾ ਜੀ, ਕੁਝ ਕਮੀਆਂ ਹੀ ਰਹੀਆਂ ਸਰਕਾਰਾਂ ਦੇ ਵਿੱਚ, ਚਾਹੀਓ ਤਾਈਓ ਸਰ ਇੰਨਾ ਵਧਿਆ ਨਹੀਂ। ਛੱਤੀ ਸਾਲਾਂ ਦੇ ਵਿੱਚ ਸਿਰਫ ਡੇਢ ਲੱਖ ਕਰੋੜ ਦਾ ਹੋਇਆ, ਉਹ ਵੀ ਕਿਉਂ ਹੋਇਆ ਮੈਂ ਤੁਹਾਨੂੰ ਦੱਸਤਾ ਹੈਗਾ, ਉਹ ਵੀ ਇੰਟਰਸਟ ਪੈ ਪੈ ਕੇ ਪੈ ਪੈ ਕੇ ਹੋਇਆ।
ਹੂੰ ਨਹੀਂ, ਇਹ ਨਹੀਂ ਆਪਾਂ ਕਹਿ ਸਕਦੇ ਵੀ ਸਾਰਾ ਹੀ ਇੰਟਰਸਟ ਉਹਨਾਂ ਦਾ ਹੀ ਪਿਆ। ਇੱਕ ਸਰਕਾਰਾਂ ਨੇ, ਅਕਾਲੀ ਦਲ ਨੇ ਵੀ ਬਹੁਤ ਕਰਜ਼ਾ ਲਿਆ, ਅਕਾਲੀ ਦਲ ਨੇ ਵੀ ਬਹੁਤ ਪੈਸੇ ਲਏ ਨੇ, ਉਹ ਤਾਂ ਪਤਾ ਹੀ ਹੈ ਵੀ ਉਸ ਟਾਈਮ ਉਹਨਾਂ ਨੇ ਵੀ ਬੋਰੋ ਬਹੁਤ ਪੈਸੇ ਕੀਤੇ।
ਚਲੋ ਸਰ ਥੋੜੀਆਂ ਸਰਕਾਰਾਂ ਉਸ ਤੋਂ ਬਾਅਦ ਵੀ ਸਰ ਤਿੰਨ ਚਾਰ ਸਰ ਉਸ ਸਰ ਚੁਰਾਸੀ ਤੋਂ ਬਾਅਦ ਕਾਂਗਰਸ ਦੀ ਵੀ ਬਣੀ, ਅਕਾਲੀ ਦਲ ਦੀ ਵੀ ਬਣੀ ਆ,
ਹੂੰ
ਤਿੰਨ ਗਵਰਨਮੈਂਟਸ ਬਣੀਆਂ ਸਰ ਮੇਰੇ ਹਿਸਾਬ ਨਾਲ ਚੁਰਾਸੀ ਤੋਂ ਬਾਅਦ।
ਹੂੰ ਹੂੰ
ਇੱਕ ਬਾਨਵੇਂ ਤੇ ਬਣੀ ਆ, ਬਾਨਵੇਂ ਤੇ ਕਾਂਗਰਸ ਦੀ ਬਣੀ ਆ, ਸਤਾਨਵੇਂ ਦੇ ਵਿੱਚ ਅਕਾਲੀ ਦਲ, ਦੋ ਦੇ ਵਿੱਚ ਕਾਂਗ ਦੋ ਦੇ ਵਿੱਚ ਫੇਰ ਕਾਂਗਰਸ ਬਣੀ ਹੈ, ਸੱਤ ਤੋਂ ਸਤਾਰਾਂ ਬਣੀ ਅਕਾਲੀ ਦਲ,
ਹੂੰ ਹੂੰ ਫਿਰ ਕਾਂਗਰਸ ਬਣੀ ਸੱਤ ਤੋਂ ਸਤਾਰਾਂ, ਦੋ ਵਾਰੀ ਅਕਾਲੀ ਦਲ ਰਿਵਾਈਵ ਕੀਤੀ।
ਦੋ ਵਾਰੀ ਅਕਾਲੀ ਦਲ, ਦੋ ਵਾਰੀ ਕਾਂਗਰਸ।
ਹੂੰ
ਸਿਰਫ ਡੇਢ ਲੱਖ, ਸਿਰਫ ਨਹੀਂ ਕਹਿ ਸਕਦੇ ਡੇਢ ਲੱਖ ਕਰੋੜ ਵੀ, ਬਟ ਸਰ ਛੱਤੀ ਸਾਲਾਂ ਦੇ ਵਿੱਚ।
ਸਿਰਫ ਨਹੀਂ। ਹੂੰ ਚਲੋ ਇਹ ਦੌਰ ਤਾਂ ਉੱਨੀ ਸੌ ਸੰਤਾਲੀ ਤੋਂ ਹੀ ਸ਼ੁਰੂ ਹੋ ਜਾਂਦਾ ਕਰਜ਼ੇ ਦਾ ਤਾਂ।
ਹਾਂ, ਉਹ ਤਾਂ ਸਰ ਹਰ ਸੂਬੇ ਦੇ ਵਿੱਚ ਹੀ ਹੁੰਦਾ ਹੈਗਾ, ਬਟ ਸਰ ਇਹਨੂੰ ਕਰਜ਼ੇ ਨੂੰ ਘਟਾਉਣਾ, ਰੈਵਨਿਊ ਵਧਾਉਣਾ ਇੱਕ ਸਟੇਟ ਦਾ ਜਿਹੜਾ ਮੁਖੀ ਹੁੰਦਾ ਉਹਦੇ ਹੱਥ ਦੇ ਵਿੱਚ ਹੀ ਹੁੰਦਾ ਹੈਗਾ।
ਹੂੰ ਹੂੰ
ਕਿਵੇਂ ਦੂਜੇ ਸੂਬਿਆਂ ਨਾਲ ਕਨੈਕਟ ਕਰਨਾ, ਦੂਜੇ ਸੂਬਿਆਂ ਦੀਆਂ ਇੰਡਸਟਰੀਆਂ ਲੈ ਕੇ ਆਉਣੀਆਂ, ਰੁਜ਼ਗਾਰ ਲੈ ਕੇ ਆਉਣਾ।
ਹੂੰ ਹੂੰ
ਕਨੈਕਟੀਵਿਟੀ ਆਊਟ ਆਫ ਇੰਡੀਆ ਵੀ ਵਧਾਉਣੀ, ਇੰਪੋਰਟ ਐਕਸਪੋਰਟ ਲੈ ਕੇ ਆਉਣਾ,
ਹੂੰ ਹੂੰ
ਇਹਦੇ ਨਾਲ ਬਹੁਤ ਰੈਵਨਿਊ ਵੱਧਦਾ ਤੇ ਕਰਜ਼ਾ ਘਟਦਾ ਹੈਗਾ।
ਪਰ ਰੋਜ਼ਗਾਰ ਰੋਜ਼ਗਾਰ ਲਿਆਉਣ ਵਾਸਤੇ, ਵੱਡੀਆਂ ਇੰਡਸਟਰੀਜ਼ ਲਿਆਉਣ ਵਾਸਤੇ ਤਾਂ ਭਗਵੰਤ ਮਾਨ ਜਾਪਾਨ ਦੌਰਾ ਕਰਕੇ ਆਏ। ਇਹਦੇ ਵਾਸਤੇ ਤਾਂ ਸਭ ਕੁਝ ਗਏ ਸੀ ਉਹ, ਉਹਨਾਂ ਨੇ ਗੇੜਾ ਲਾਇਆ ਜਾਪਾਨ ਦੇ ਵਿੱਚ।
ਅੱਛਾ, ਮੈਂ ਸਰ ਦੇਖਿਆ ਨਹੀਂਗਾ, ਮੈਂ ਇਹਦੇ ਵਾਸਤੇ ਕਮੈਂਟ ਕਰਨ ਕਰ ਨਹੀਂ ਸਕਦਾ ਕਿਉਂਕਿ ਮੈਂ ਦੇਖਿਆ ਨਹੀਂ।
ਹੂੰ
ਅਗਰ ਲੈ ਕੇ ਆਇਆ ਤਾਂ ਮੇਰੇ ਹਿਸਾਬ ਨਾਲ ਬਹੁਤ ਚੰਗੀ ਗੱਲ ਆ। ਬਾਹਰਲੀ ਕੰਪਨੀ ਇੰਡੀਆ ਤੇ ਪੰਜਾਬ ਵਰਗੇ, ਇੱਕ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਸੀਟਾਂ ਜੀ, ਉਸ ਤੋਂ ਕਿੰਨੀਆਂ ਸੀਟਾਂ ਵੱਧ ਹੈਗੀਆਂ, ਵੱਡੇ ਵੱਡੇ ਸੂਬੇ ਹੈਗੇ ਆ।
ਹੂੰ
ਇੱਕ ਬਾਹਰਲੀ ਕੰਪਨੀ ਆਉਣੀ ਮੇਰੇ ਹਿਸਾਬ ਨਾਲ ਬਹੁਤ ਚੰਗੀ ਗੱਲ ਆ, ਅਗਰ ਲੈ ਕੇ ਆਇਆ ਤਾਂ। ਬਾਕੀ ਮੈਂ ਦੇਖਿਆ ਨਹੀਂਗਾ।
ਅਜੇ ਤਾਂ ਗੇੜਾ ਕੱਟਿਆ ਉਹਨਾਂ ਨੇ, ਆ ਜਾਣਗੇ, ਕਹਿੰਦੇ ਵੀ ਆ ਜਾਣਗੇ।
ਬਹੁਤ ਚੰਗੀ ਗੱਲ ਹੈ ਸਰ, ਮੈਂ ਕਹਿੰਦਾ ਬਹੁਤ ਵਧੂਗਾ ਰੁਜ਼ਗਾਰ ਉਹਦੇ ਨਾਲ।
ਹੂੰ ਪੰਜਾਬ 'ਚ ਨਸ਼ਾ ਘਟਿਆ?
ਸਰ ਜਿੰਨਾ ਜਿੰਨਾਂ ਨੂੰ ਵੀ ਅਸੀਂ ਮਿਲਦੇ ਹੈਗੇ ਆਮ ਪਰਿਵਾਰਾਂ ਦੇ ਵਿੱਚ, ਉਹ ਤਾਂ ਕਹਿ ਰਹੇ ਕਿ ਨਸ਼ਾ ਵਧਿਆ ਹੀ ਆ ਜੀ।
ਹੂੰ
ਸਭ ਤੋਂ ਮੇਨ ਇਸ਼ੂ ਹੀ ਆਪਣਾ ਨਸ਼ਾ ਜੀ।
ਹੂੰ
ਨਸ਼ੇ ਨਾਲ ਭਲਾ ਤੁਸੀਂ ਬੀਟ ਅਮੀਰ ਬੰਦੇ ਦਾ ਬੱਚਾ ਹੈਗਾ, ਅਮੀਰ ਹੈਗਾ, ਕੋਈ ਆਮ ਘਰ ਦਾ ਹੈਗਾ, ਮਿਡਲ ਕਲਾਸ ਦਾ ਹੈਗਾ, ਨਸ਼ਾ ਹਰ ਫੈਮਿਲੀ ਦੇ ਵਿੱਚ ਹੀ ਹੈ।
ਹੂੰ ਪਰ ਉਹ ਤਾਂ
ਮੇਰੇ ਮੈਂ ਤਾਂ ਸਰ ਕਦੇ ਕਦੇ ਹੈਰਾਨ ਹੁੰਦਾ ਹੈਗਾ, ਨਸ਼ੇ ਦੇ ਵਿੱਚ ਲੱਗਦੇ ਕਿਉਂ ਆ ਲੋਕ?
ਤੁਸੀਂ ਕਦੇ ਅੱਜ ਤੱਕ ਕੋਈ ਨਸ਼ਾ ਨਹੀਂ ਕੀਤਾ?
ਮੈਂ ਕਹਿੰਦਾ ਸਰ ਸਿੰਗਲ ਚੀਜ਼ ਟਰਾਈ ਕਰਕੇ ਨਹੀਂ ਦੇਖੀ। ਇਸ ਚੀਜ਼ ਨੂੰ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਗੁਰੂ ਮਹਾਰਾਜ ਦਾ।
ਤੁਸੀਂ ਤਾਂ ਮੁੰਬਈ ਰਹਿੰਦੇ ਹੋ, ਲੋਕੀ ਤਾਂ ਇਹ ਸੋਚਦੇ ਆ ਵੀ ਉੱਥੇ ਤਾਂ ਪਾਰਟੀਆਂ ਹੁੰਦੀਆਂ, ਸਭ ਕੁਝ ਹੁੰਦੀਆਂ, ਬੱਚੇ ਇੰਜੋਏ ਕਰਦੇ ਨੇ, ਨਸ਼ਾ ਵੀ ਕਰਦੇ, ਸਭ ਕੁਝ ਕਰਦੇ ਆ।
ਸਰ ਸਰ ਤੁਹਾਡਾ ਛੋਟਾ ਭਰਾ ਇਸ ਚੀਜ਼ ਤੋਂ ਬਚਿਆ ਹੋਇਆ ਹੈਗਾ ਤੇ ਇਸ ਚੀਜ਼ ਦਾ ਮੇਰੇ ਪੇਰੈਂਟਸ ਨੂੰ ਵੀ ਬਹੁਤ ਮਾਣ ਆ ਤੇ ਮੈਨੂੰ ਖੁਦ ਮਾਣ ਹੈਗਾ।
ਹੂੰ
ਜਿਹੜਾ ਬੱਚਾ ਜਾਂ ਵੱਡਾ ਨਸ਼ਿਆਂ ਤੋਂ ਬਚ ਜੇ ਨਾ, ਸਮਝ ਲਓ ਉਸੇ ਦਿਨ ਨੱਬੇ ਪਰਸੈਂਟ ਤਾਂ ਸਕਸੈਸਫੁਲ ਹੈਗਾ ਆਪਦੀ ਜ਼ਿੰਦਗੀ ਦੇ।
ਹੂੰ ਹੂੰ
ਨਸ਼ਿਆਂ ਨੇ ਤਾਂ ਸਰ ਤਬਾਹ ਕਰਤਾ ਸਰ, ਦਿਮਾਗ ਹਿਲਾ ਦਿੰਦਾ ਹੈਗਾ।
ਕਦੇ ਦੇਖਿਆ ਆਸ-ਪਾਸ ਕੋਈ ਨਸ਼ੇ ਵਾਲਾ ਬੰਦਾ ਵੀ ਕੀ ਕਰਦਾ, ਕੀ ਨਹੀਂ ਕਰਦਾ, ਜਾਂ ਉਹਦਾ ਦਿਮਾਗ ਕਿੱਦਾਂ ਦਾ ਕੰਮ ਕਰਦਾ?
ਸਰ ਆਪਾਂ ਦੇਖਦੇ ਹੀ ਹੈਗੇ ਹੁਣ ਜਿਹੜੇ ਨਸ਼ਾ ਕਰਕੇ ਵਿੱਚ ਸੜਕਾਂ ਤੇ ਡਿੱਗ ਪੈਂਦੇ ਹੈਗੇ ਆ। ਸਿੰਥੈਟਿਕ ਨਸ਼ਾ ਬਹੁਤ ਚੱਲੀ ਜਾਂਦਾ ਹੈਗਾ, ਪਤਾ ਹੀ ਨਹੀਂ ਚੱਲਦਾ ਹੈਗਾ ਅਸੀਂ ਸੜਕ ਤੇ ਪਏ ਹਾਂ ਕਿ ਬਿਸਤਰੇ ਤੇ ਪਏ ਹਾਂ।
ਹੂੰ ਹੂੰ
ਪਰਸੋਂ ਜੇ ਮੈਂ ਕਿਤੋਂ ਆ ਰਿਹਾ ਸੀਗਾ, ਵਿੱਚ ਸੜਕ ਤੇ ਮੈਂ ਆਪ, ਮੇਰੇ ਨਾਲ ਵੀ ਸੀਗੇ ਦੋਸਤ ਮੇਰੇ, ਮੈਂ ਆਪ ਚੱਕ ਕੇ ਸਾਈਡ ਤੇ ਕੀਤਾ ਉਹਨਾਂ ਨੂੰ।
ਹੂੰ ਹੂੰ
ਡਰ ਜਾ ਵੀ ਲੱਗੇ ਕਿ ਕਿਤੇ ਗਾਲੀ ਨਾ ਪੈ ਜਾਏ।
ਪੋਲੀਟੀਕਲ ਬੰਦਿਆਂ ਨੂੰ ਵੀ ਡਰ ਲੱਗਦਾ ਹੈ, ਤੁਸੀਂ ਇਹ ਕਹਿੰਦੇ ਫਿਰ।
ਨਹੀਂ ਨਹੀਂ ਸਰ, ਉਵੇਂ ਡਰ ਨਹੀਂਗਾ, ਕਈ ਬੰਦੇ ਦਾ ਨੇਚਰ ਹੀ ਇਹ ਜਿਹਾ ਹੁੰਦਾ ਕਿ ਕਿਉਂ ਤੰਗ ਕਰ ਰਹੇ ਹੈਗਾ।
ਹੂੰ
ਮੈਨੂੰ ਪਹਿਲਾਂ ਲੱਗਿਆ ਐਕਸੀਡੈਂਟ ਨਾਲ ਡਿੱਗਿਆ ਹੈਗਾ ਉਹ, ਬਟ ਫਿਰ ਬਾਅਦ ਚੋਂ ਚੱਲ ਪਤਾ ਚੱਲਿਆ ਜੀ ਉਹਨੇ ਤਾਂ ਜੇਬ ਦੇ ਵਿੱਚ ਵੀ ਕੁਝ ਸਿਰਿੰਜ ਸਰੁੰਜ ਸੀਗੀ।
ਹੂੰ ਜੇਬ 'ਚ ਸਿਰਿੰਜ ਮਿਲੀ ਉਹਨੂੰ।
ਹਾਂ,
ਤੇ ਮਤਲਬ ਇਹ ਚੀਜ਼ਾਂ ਲੋਕਾਂ ਤੱਕ ਪਹੁੰਚ ਰਹੀਆਂ ਨੇ।
ਮਤਲਬ ਜਿਹੜੇ ਨਸ਼ਾ ਵੀ ਕਰਦੇ ਹੈਗੇ, ਮੈਂ ਉਹਨਾਂ ਸਾਰਿਆਂ ਨੂੰ, ਕੋਈ ਵੀ ਕਰ ਰਿਹਾ ਹੈਗਾ, ਹੱਥ ਜੋੜ ਕੇ ਬੇਨਤੀ ਕਰਦਾ, ਜਿੰਨਾ ਜਲਦੀ ਹੋ ਸਕਦਾ ਛੱਡ ਦਿਓ। ਨਹੀਂ ਇਸ ਚੀਜ਼ 'ਤੇ ਕੁਛ ਵੀ ਸਰ, ਕੁਛ ਵੀ ਕੱਢਣ ਕਢਾਉਣ ਨੂੰ ਹੈ ਨਹੀਂ ਗਾ, ਇਸ 'ਤੇ ਗਵਾਉਣ ਨੂੰ ਹੀ ਹੈ ਜੀ। ਮਾਂ ਮਾਂ ਪਿਓ ਦਾ ਸੋਚੋ ਕੀ ਹਾ ਹਾਲਾਤ ਬੀਤਦੇ ਹੋਣਗੇ ਜਦੋਂ ਆਪਦੇ ਬੱਚੇ ਬੱਚੇ ਨੂੰ ਦੇਖਦੇ ਹੋਣਗੇ ਨਸ਼ਿਆਂ ਦੇ ਵਿੱਚ।
ਤਾਂ ਸਰਕਾਰ ਕਹਿੰਦੀ ਤਾਂ ਹੈ, ਭਗਵੰਤ ਮਾਨ ਕਹਿੰਦੇ ਤਾਂ ਨੇ ਵੀ ਨਸ਼ੇ ਦੇ ਕਰਕੇ ਅਸੀਂ ਮਜੀਠੀਆ ਅੰਦਰ ਦੇ ਤਾਂ ਦਿੱਤਾ, ਬਿਕਰਮ ਬਿਕਰਮ ਸਿੰਘ Majithia.
No comments, no sir, no comments on that, no comments. ਮੈਂ ਉਸ ਚੀਜ਼ ਦੇ ਵਿੱਚ ਪੈਣਾ ਨਹੀਂ ਚਾਹੁੰਦਾ ਹੈਗਾ, ਮੇਰੀ ਉਮਰ ਬਹੁਤ ਛੋਟੀ ਹੈਗੀ ਹੈ।
ਤੁਸੀਂ ਹੁਣ ਸਾਥ ਵੀ ਨਹੀਂ ਦੇਣਾ ਚਾਹੁੰਦੇ, ਕਹਿਣਾ ਸਾਥ ਵਿੱਚ ਵੀ ਨਹੀਂ ਕੁਝ ਬੋਲਣਾ ਚਾਹੁੰਦੇ।
ਹਾਂਜੀ ਸਰ।
ਪਹਿਲਾਂ ਤਾਂ ਤੁਸੀਂ ਮਾਝੇ ਦੇ ਜਰਨੈਲ ਕਹਿੰਦੇ ਸੀ ਉਹਨਾਂ ਨੂੰ, ਤੇ ਹੁਣ ਤੁਸੀਂ ਨੋ ਕਮੈਂਟਸ ਕਰੀ ਜਾਂਦੇ ਹੋ।
ਸਰ ਉਹ ਤਾਂ ਗੱਲ ਵੱਖਰੀ ਲੈ ਗਈ ਨਾ।
ਹੂੰ
ਤੁਸੀਂ ਇਹ ਜਿਹੜਾ ਸਵਾਲ ਪੁੱਛਿਆ ਹੈਗਾ ਉਹਦੇ ਵਾਸਤੇ ਨੋ ਕਮੈਂਟਸ ਆ। As a political leader, one of the best leader I can say for Punjab, the best spokesperson also.
ਹੂੰ ਪਰ ਇਲਜ਼ਾਮ ਤਾਂ ਵੱਡੇ ਲੱਗ ਗਏ ਨਾ,
ਮੈਂ ਫੇਰ ਕਿਹਾ ਹੈਗਾ ਸਰ, ਨੋ ਕਮੈਂਟਸ ਔਨ that.
ਪਰਚੇ ਵੀ ਹੋ ਗਏ, ਸਭ ਕੁਝ ਹੋ ਗਿਆ।
ਕੁਛ ਨਹੀਂ ਸਰ, ਮੈਂ ਉਹਦੇ ਬਾਰੇ ਬੋਲਣਾ ਚਾਹੁੰਦਾ।
ਬੋਲਣਾ ਨਹੀਂ ਚਾਹੁੰਦੇ?
ਮੈਂ ਮੈਨੂੰ ਸਰ ਪਤਾ ਹੀ ਨਹੀਂ ਉਹਦੇ ਬਾਰੇ।
ਸੁਖਬੀਰ ਜੀ ਬਾਰੇ ਬੋਲਣਾ ਚਾਹੁੰਦੇ ਕਿ ਉਹਨਾਂ ਬਾਰੇ ਨਹੀਂ ਬੋਲਣਾ ਚਾਹੁੰਦੇ?
ਨਹੀਂ ਸਰ, ਉਹ ਤਾਂ ਹੁਣ ਤੁਸੀਂ ਘੁਮਾ ਫਿਰਾ ਕੇ ਲੈ ਕੇ ਆ ਰਹੇ ਹੋ ਜੀ। ਇੰਨੀ ਕੁ ਤਾਂ ਭਲਾ ਉਮਰ ਛੋਟੀ ਹੈਗੀ ਹੈ ਸਰ। ਹਾਂ, ਗੁੜਤੀ ਤਾਂ ਸਰ ਦਾਦੇ ਪੜਦਾਦਿਆਂ ਦੀ, ਬਾਦਲ ਸਾਹਿਬ ਦੀ ਹੈਗੀ ਹੈ ਉਹ ਤਾਂ।
ਦਾਦਰ ਨਹੀਂ, ਤੁਸੀਂ ਨੋ ਕਮੈਂਟਸ ਨਹੀਂ ਨਹੀਂ ਤੁਸੀਂ ਨੋ ਕਮੈਂਟਸ ਕਿਹਾ, ਮੈਂ ਉੱਥੇ ਹੀ ਛੱਡਤਾ।
ਉਹ ਮੈਂ ਵੀ ਤੁਹਾਨੂੰ ਸਵਾਲ ਪੁੱਛ ਸਕਦਾ ਫਿਰ ਇੱਥੋਂ। ਹਾਂ
ਦੇਖੋ, ਮੈਂ ਆਪ ਬਦਲਤਾ।
ਹਾਂਜੀ
ਮੈਂ ਚਾਹੁੰਦਾ ਮੈਂ ਹੋਰ ਇਹ ਤੇ ਸਵਾਲ ਪੁੱਛ ਸਕਦਾ ਸੀ, ਮੈਂ ਚਾਹੁੰਦਾ ਹੋਰ ਕੁਝ ਕਰ ਸਕਦਾ ਸੀ। ਮੈਂ ਆਪ ਤੁਹਾਡੇ ਕਹੇ ਤੇ ਸਵਾਲ ਬਦਲਿਆ ਵੀ ਚਲੋ ਮੈਂ ਕਿਹਾ ਸੁਖਬੀਰ ਜੀ ਬਾਰੇ ਕੁਝ ਬੁਲਵਾ ਲੈਂਦੇ ਆ, ਕੁਝ ਗੱਲ ਕਰ ਲੈਂਦੇ ਆ।
ਹਾਂਜੀ ਸਰ, ਸਾਰਿਆਂ ਵਾਸਤੇ ਨੋ ਕਮੈਂਟਸ, ਬਟ ਕਿਸੇ ਨੂੰ ਨਿੱਜੀ ਟਾਰਗੇਟ ਨਹੀਂ ਕਰਨਾ ਚਾਹੀਦਾ,
ਹੂੰ
ਬਸ ਮੈਂ ਇਹ ਕਹਿਣਾ ਚਾਹੁੰਦਾ ਹੈਗਾ।
ਪੋਲਿਟਿਕਸ ਵੱਲ ਹੁਣ ਧਿਆਨ ਦੇ ਰਹੇ ਹੋ ਪੂਰਾ, ਪੜ੍ਹ ਰਹੇ ਹੋ, ਖਬਰਾਂ ਖਬਰਾਂ ਪੜ੍ਹ ਰਹੇ ਹੋ?
ਹਾਂਜੀ ਹਾਂਜੀ ਸਰ, ਜੋ ਐਕਟਿਵ ਪੋਲਿਟਿਕਸ ਚੱਲ ਰਹੀ ਹੈਗੀ ਸਰ ਦੇਖਦੀ ਹਾਂ।
ਹੂੰ
ਥੋੜ੍ਹਾ ਜਿਹਾ ਸਲੋ ਕੀਤਾ ਹੋਇਆ ਸੀਗਾ ਪੰਜ ਛੇ ਮਹੀਨਿਆਂ ਦਾ, ਕਿਉਂਕਿ ਬਾਹਰ ਸੀਗਾ ਮੈਂ।
ਬਸ ਮੁੱਖ ਮੰਤਰੀ ਸਾਹਿਬ ਨੂੰ ਅਕਾਲ ਤਖਤ ਸਾਹਿਬ ਤੋਂ ਤਲਬ ਕੀਤਾ ਗਿਆ, ਉਹ ਵੀ ਕਹਿੰਦੇ ਮੈਂ ਨਿਮਾਣੇ ਸਿੱਖ ਦੇ ਤੌਰ ਤੇ ਜਾਊਂਗਾ।
ਅਕਾਲ ਤਖਤ ਦੇ ਬਾਰੇ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ, ਉਹਦੇ ਵਾਸਤੇ ਵੀ ਸਰ ਨੋ ਕਮੈਂਟਸ ਹੈਗਾ ਮੇਰੇ ਵਾਸਤੇ। ਸਭ ਤੋਂ ਆਪਣੇ ਸਿੱਖ ਸਿੱਖ ਪ੍ਰਸਟੀਜ ਦੀ ਸਭ ਤੋਂ ਆਪਣੀ ਹਾਈਐਸਟ ਹਾਇਰਾਰਕੀ ਹੈਗੀ ਹੈ।
ਹੂੰ
ਅਕਾਲ ਤਖਤ ਸਾਹਿਬ ਦਾ ਜੋ ਹੁਕਮ ਹੋਊਗਾ ਸਰ, ਸਾਰਿਆਂ ਦੇ ਵਾਸਤੇ ਸਿਰ ਮੱਥੇ ਹੈਗਾ, ਭਲਾ ਕੋਈ ਹੋਵੇ ਸਰ, ਭਲਾ ਪ੍ਰਾਈਮ ਮਿਨਿਸਟਰ ਹੀ ਕਿਉਂ ਨਾ ਹੋਵੇ।
ਪ੍ਰਾਈਮ ਮਿਨਿਸਟਰ ਹੀ ਉਹਨਾਂ
ਬਿਲਕੁਲ ਸਰ,
ਇਤਿਹਾਸ ਵੀ ਵੱਡਾ
ਬਿਲਕੁਲ ਸਰ।
ਸਿਰਮੌਰ ਸਥਾਨ ਆ, ਮੈਂ ਵੀ ਕਹਿੰਦਾ ਵੀ ਸਿੱਖਾਂ ਦਾ ਸਿਰਮੌਰ ਸਥਾਨ ਆ।
ਸਿੱਖਾਂ ਦਾ ਕੀ ਮੈਂ ਕਹਿੰਦਾ ਜੀ ਸਰ, ਜਿੰਨੇ ਵੀ ਧਰਮ ਹੈਗੇ ਆ ਨਾ ਸਰ, ਸਿੱਖ ਧਰਮ ਨੂੰ ਤਾਂ ਇੰਨੀ ਕੁ ਲੋਕ ਰਿਸਪੈਕਟ ਕਰਦੇ ਆ ਨਾ। ਹੁਣ ਵੀ ਤੁਸੀਂ ਤਕਰੀਬਨ ਦੇਖੋਗੇ ਸੰਗਤ ਆਈ ਜਾਂਦੀ ਆ, ਆਈ ਜਾਂਦੀ ਹੈਗੀ ਆ ਤਿੰਨ ਦਿਨਾਂ ਤੋਂ ਐਵੇਂ।
ਮੁਕਤਸਰ ਸਾਹਿਬ।
ਹਾਂਜੀ, ਮੁਕਤਸਰ ਸਾਹਿਬ ਚਾਲੀ ਮੁਕਤਿਆਂ ਦੀ ਧਰਤੀ।
ਹੂੰ
ਇੰਨੀ ਠੰਡ ਦੇ ਵਿੱਚ ਵੀ ਸਰ ਲੰਗਰ ਚੱਲੀ ਜਾਂਦੇ ਚੌਵੀ ਘੰਟੇ।
ਹੂੰ
ਅਸੀਂ ਵੀ ਲੰਗਰ ਲਗਾਇਆ ਹੈਗਾ ਆਪਣੇ, ਤੁਸੀਂ ਦੇਖਿਆ ਹੀ ਹੋਣਾ।
ਹੂੰ ਹੂੰ ਇਹ ਗੱਲ ਆ ਵੀ ਇਹ ਧਰਤੀ ਨੇ ਜ਼ਰੂਰ, ਮੈਂ ਕਹਾਂਗਾ ਇਤਿਹਾਸਕ ਧਰਤੀ ਹੈ, ਸ਼ਹਿਰ ਕੋਈ ਐਡਾ ਵੱਡਾ ਨਹੀਂ ਹੈ।
ਸਰ ਆਪਣੀ ਦੋ ਪਰਸੈਂਟ ਦੀ ਆਬਾਦੀ ਆ, ਆਪਾਂ ਨੇ ਕੁਰਬਾਨੀਆਂ ਕਮ ਘੱਟੋ ਘੱਟ ਨੱਬੇ ਪਰਸੈਂਟ ਦਿੱਤੀਆਂ ਹੋਣੀਆਂ।
ਹੂੰ
ਆਪਾਂ ਕੁਰਬਾਨੀਆਂ ਤੋਂ ਹੀ ਨਿਕਲੇਂਗੇ ਜੀ।
ਹੂੰ
ਜਿੰਨੀ ਆਪਾਂ ਨੇ ਆਪਦੇ ਗੁਰੂ ਮਹਾਰਾਜ ਨੇ ਆਪਦੇ ਚਾਰ ਸਾਹਿਬਜ਼ਾਦੇ ਵਾਰਤੇ ਸੀ ਜੀ, ਆਪਦੇ ਬੱਚੇ ਵਾਰਤੇ।
ਹੂੰ ਹੂੰ
ਆਪਾਂ ਨੂੰ ਗਰਵ ਹੋਣਾ ਚਾਹੀਦਾ ਜੀ। ਆਪਾਂ ਜਿਹੜਾ ਲੰਗਰ ਵੀ ਚੱਲਦਾ ਹੈਗਾ, ਤੇਰਾਂ ਤੇਰਾਂ ਵਾਲਾ ਲੰਗਰ ਚੱਲਦਾ ਜੀ।
ਹੂੰ
ਕੋਈ ਭੁੱਖਾ ਨਹੀਂ ਮਰ ਸਕਦਾ ਸਰ ਪੰਜਾਬ ਦੇ ਵਿੱਚ। ਪੰਜਾਬ ਕਿਉਂ ਸਰ, ਕਿਤੇ ਵੀ ਮੈਂ ਮੇਰੇ ਹਿਸਾਬ ਨਾਲ ਕਿਤੇ ਵੀ ਗੁਰਦੁਆਰਾ ਹੈਗਾ ਨਾ, ਕੋਈ ਭੁੱਖਾ ਨਹੀਂ ਮਰ ਸਕਦਾ। ਚੌਵੀ ਘੰਟੇ ਸਰ ਲੰਗਰ ਚੱਲਦਾ ਰਹੂ।
ਹੂੰ ਜਿੱਥੇ ਨਿਸ਼ਾਨ ਸਾਹਿਬ ਦਿਖ ਜੇ,
ਹਾਂਜੀ,
ਬੰਦੇ ਨੂੰ ਪਤਾ ਵੀ ਇੱਥੇ ਭੁੱਖ, ਜਿਹੜੇ ਪੇਟ ਦੇ ਵਿੱਚ ਭੁੱਖ ਲੱਗੀ ਆ ਤਾਂ ਭੁੱਖ ਵੀ ਜਿਹੜੀ ਆ ਉਹ ਵੀ ਖਤਮ ਹੋ ਜਾਣੀ ਹੈ।
ਭੁੱਖ ਵੀ ਖਤਮ,
ਜੇ ਰਹਿਣ ਬਸੇਰਾ ਨਹੀਂ ਮਿਲ ਰਿਹਾ ਤੇ ਰਹਿਣ ਬਸੇਰਾ ਵੀ ਮਿਲ ਜਾਣਾ, ਤੇ ਜੇ ਮਨ ਮਨ ਨੂੰ ਸ਼ਾਂਤੀ ਨਹੀਂ ਮਿਲ ਰਹੀ ਤੇ ਮਨ ਦੀ ਸ਼ਾਂਤੀ ਵੀ ਮਿਲ।
ਬਿਲਕੁਲ। ਮਨ ਦੀ ਵੀ ਸ਼ਾਂਤੀ। ਜਾ ਕੇ ਬੰਦਾ ਸਰ ਪੰਜ ਮਿੰਟ ਹੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਜਦ ਪਾਠ ਚੱਲਦਾ ਹੋਵੇ ਬਹਿ ਜੇ ਨਾ, ਆਪਣਾ ਆਪ ਹੀ ਅੱਖਾਂ ਮੀਚ ਕੇ ਬਹਿ ਜੇ, ਸਕੂਨ ਆਉਂਦਾ ਜੀ।
ਹੂੰ ਲੈਂਦੇ ਹੋ ਰੱਬ ਦਾ ਨਾਮ?
ਬਿਲਕੁਲ ਜੀ। ਮੈਂ ਸਰ ਐਵੇਂ ਝੂਠ ਨਹੀਂ ਮਾਰੂੰਗਾ, ਪਾਠ ਮੈਂ ਨਹੀਂ ਕਰਦਾ ਹੈਗਾ, ਬਟ ਗੁਰਦੁਆਰੇ ਸਰ ਮੈਂ ਹਰ ਸੰਡੇ ਜਾਂਦਾ ਹੈਗਾ।
ਹੂੰ
ਮੈਂ ਐਵੇਂ ਕਹਿ ਕਿ ਮੈਂ ਜਪਜੀ ਸਾਹਿਬ ਜਾਂ ਸੁਖਮਨੀ ਸਾਹਿਬ ਦਾ ਪਾਠ ਕਰਦਾ ਹੈਗਾ,
ਚਲੋ ਵਧੀਆ ਗੱਲ ਹੈ, ਸੱਚਾਈ ਹੋਣੀ ਚਾਹੀਦੀ ਹੈ।
ਹਾਂ,
ਮੈਂ ਤਾਂ ਕਹਿੰਦਾ ਜੇ ਕੋਈ ਨਹੀਂ ਵੀ ਕਰਦਾ ਤੇ ਕੈਮਰੇ ਤੇ ਕਹਿ ਰਿਹਾ ਨਹੀਂ ਕਰਦਾ ਤੇ ਗੁੱਡ ਹੈ ਵੀ।
ਬਟ ਮਨ ਹੈਗਾ ਕਿ ਸਰ ਸਿੱਖਾਂ ਮੈਂ।
ਹੂੰ ਚਲੋ ਕੀ ਪਤਾ ਅਗਲੇ ਪੋਡਕਾਸਟ ਦੇ ਵਿੱਚ ਤੁਸੀਂ ਸਿੱਖ ਵੀ ਲਓ।
ਬਿਲਕੁਲ ਸਰ, thank you so much sir, ਅਗਰ ਤੁਸੀਂ ਕਹਿ ਹੈ।
ਜਿੱਥੇ ਹੂੰ ਜਿੱਥੇ ਇੰਨਾ ਕੁਝ ਬਦਲ ਦੇਖ ਰਹੇ ਆ, ਉੱਥੇ ਕੀ ਪਤਾ ਅਗਲੇ ਪੋਡਕਾਸਟ ਦੇ ਵਿੱਚ ਹੋਰ ਬਦਲ ਆ ਜਾਏ।
Thank you so much
ਦਸਤਾਰ ਜਦੋਂ ਦੀ ਸਜਾਣੀ ਸ਼ੁਰੂ ਕੀਤੀ, ਕੀ ਬਦਲਾਅ ਆਇਆ? ਤੁਸੀਂ ਕਿਹਾ ਵੀ ਆਸ-ਪਾਸ ਲੋਕੀ ਸਤਿਕਾਰ ਕਰਦੇ ਆ, ਵੀ ਸਿੰਘਾਂ ਨੂੰ ਦੇਖਦੇ ਨੇ ਤਾਂ ਸਤਿਕਾਰ ਹੁੰਦਾ, ਤੇ
sir. ਹਾਂਜੀ ਸਰ, ਸੋਰੀ, ਬੋਲੋ।
ਕੋਈ ਨਾ ਕੋਈ ਨਾ ਤੁਸੀਂ ਜਵਾਬ ਦੇ ਸਕਦੇ ਹੋ।
ਸਰ ਜਦੋਂ ਦੀ ਦਸਤਾਰ ਬੰਨੀ ਹੈਗੀ ਆ, ਕੋਸ਼ਿਸ਼ ਕਰਦਾ ਡੇਲੀ ਬੰਨਣ ਦੀ, ਅਤੇ ਪਹਿਲਾਂ ਤਾਂ ਲੋਕਾਂ ਨੇ ਇਹ ਕਿਹਾ ਹੈਗਾ ਕਿ ਬਹੁਤ ਤੂੰ ਸੋਹਣਾ ਲੱਗਦਾ ਹੈਗਾ ਪੱਗ ਦੇ ਵਿੱਚ, ਮੈਨੂੰ ਬੜਾ ਚੰਗਾ ਲੱਗਿਆ।
ਹੂੰ ਹੂੰ ਹੂੰ
ਦੂਜੀ ਚੀਜ਼ ਜੀ ਸਰ, ਸੀਰੀਅਸ ਲੋਕ ਲੈਣ ਲੱਗ ਗਏ ਜ਼ਿਆਦਾ ਪੱਗ ਦੇ ਵਿੱਚ, ਮੈਚੁਰਿਟੀ ਲੈਵਲ ਦਿਖਣ ਲੱਗ ਜਾਂਦਾ, ਅਤੇ ਇੱਕ ਸਰ ਰਿਸਪੋਂਸੀਬਿਲਿਟੀ ਆ ਆਪਣੀ ਪੱਗ ਦੀ।
ਹੂੰ ਹੂੰ।